ਪੰਜਾਬ ਪੁਲਿਸ ਦੇ ਇੱਕ DIG ਦੀ ਸਿਕਿਉਰਿਟੀ ਵਿੱਚ ਤੈਨਾਤ ਗਨਮੈਨ ਦਾ ਰਾਸਤੇ ਦੇ ਵਿੱਚ ਇੱਕ ਦੁੱਧ ਵਾਲੇ ਦੇ ਨਾਲ ਰੋਡ ਤੇ ਹਲਕੀ ਜਿਹੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ। ਹੱਥੋਂ ਪਾਈ ਤੱਕ ਹੀ ਨਹੀਂ ਪਹੁੰਚਦੀ, ਬਲਕਿ ਸੱਟਾਂ ਵੀ ਲੱਗਦੀਆਂ ਨੇ, ਜਿਸ ਦੌਰਾਨ DIG ਦਾ ਗਨਮੈਨ ਬੁਰੀ ਤਰ੍ਹਾਂ ਹੀ ਜ਼ਖਮੀ ਹੋ ਜਾਂਦਾ। ਉਹਦੇ ਸਿਰ ਤੇ ਵੀ ਸੱਟਾਂ ਵੱਜਦੀਆਂ ਨੇ, ਰੀੜ੍ਹ ਦੀ ਹੱਡੀ ਤੇ ਵੀ ਗੰਭੀਰ ਰੂਪ ਵਿੱਚ ਸੱਟਾਂ ਲੱਗਦੀਆਂ, ਜਿਸ ਤੋਂ ਬਾਅਦ ਉਹ 7 ਦਿਨ ਹਸਪਤਾਲ ਦੇ ਵਿੱਚ ਬੇਹੋਸ਼ ਰਿਹਾ। ਤੇ ਹੁਣ ਲੁਧਿਆਣਾ ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਇਰਾਦਾ ਕਤਲ ਦਾ ਕੇਸ ਦਰਜ ਕਰ ਦਿੱਤਾ ਹੈ। ਪੂਰੀ ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ ਕਿ DIG Ludhiana range Satinder Singh ਦੀ ਸਿਕਿਉਰਿਟੀ ਵਿੱਚ ਤੈਨਾਤ ਗਨਮੈਨ ਦਾ ਇੱਕ ਰੋਡ ਦੇ ਦੌਰਾਨ ਜਦੋਂ ਜਾ ਰਹੇ ਸੀ ਤੇ ਉੱਥੇ ਇੱਕ ਦੁੱਧ ਵਾਲੇ ਦੇ ਨਾਲ ਬਹਿਸ ਇਸ ਗੱਲ ਤੋਂ ਹੋ ਜਾਂਦੀ ਕਿ ਦੋਨਾਂ ਦੀ ਆਪਸੀ ਗੱਡੀਆਂ ਮਾਮੂਲੀ ਰੂਪ ਦੇ ਵਿੱਚ ਟਕਰਾ ਜਾਂਦੀਆਂ ਤੇ ਫਿਰ ਗੱਲ ਹੱਥੋਂ ਪਾਈ ਤੱਕ ਨਹੀਂ, ਫਿਰ ਗੱਲ ਕਾਫੀ ਅੱਗੇ ਵੱਧ ਜਾਂਦੀ ਹੈ। ਲੜਾਈ ਝਗੜਾ ਹੁੰਦਾ, ਸੱਟਾਂ ਵੱਜਦੀਆਂ, ਸਿਪਾਹੀ ਹਸਪਤਾਲ ਦੇ ਵਿੱਚ ਦਾਖਲ ਰਹਿੰਦਾ ਤੇ ਫਿਰ ਮੁਕੱਦਮਾ ਦਰਜ ਹੋ ਜਾਂਦਾ। ਪੰਜਾਬ ਪੁਲਿਸ ਦੇ ਲੁਧਿਆਣਾ ਰੇਂਜ ਦੇ DIG Satinder Singh ਦੇ ਗਨਮੈਨ ਨੂੰ ਇਹ ਇਲਜ਼ਾਮ ਲੱਗੇ ਨੇ ਕਿ ਇੱਕ ਦੁੱਧ ਵਾਲੇ ਨੇ ਇੱਕ ਭਾਰੀ ਰੂਪ ਦੇ ਵਿੱਚ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਸਿਰ ਵੀ ਜਿਹੜਾ ਸੱਟਾਂ ਲੱਗੀਆਂ ਨੇ ਤੇ ਰੀੜ੍ਹ ਦੀ ਹੱਡੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਤੋਂ ਬਾਅਦ ਉਹਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜ਼ਖਮੀ ਸਿਪਾਹੀ ਲੁਧਿਆਣਾ ਰੇਂਜ ਦੇ DIG Satinder Singh ਦੀ ਸਿਕਿਉਰਿਟੀ ਵਿੱਚ ਤੈਨਾਤ ਹੈ। ਸ਼ੁਰੂਆਤੀ ਜਾਂਚ ਦੇ ਮੁਤਾਬਕ ਇਸ ਦੋਧੀ ਨੇ ਆਪਣੇ ਪਿਤਾ ਅਤੇ ਤਿੰਨ ਸਾਥੀਆਂ ਨੂੰ ਬੁਲਾ ਕੇ ਫਿਰ ਸਿਪਾਹੀ ਨੂੰ ਕੁੱਟਿਆ ਮਾਰਿਆ, ਜਿਸ ਕਰਕੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਹ ਵੀ ਇਲਜ਼ਾਮ ਲੱਗੇ ਨੇ ਕਿ ਸਿਪਾਹੀ ਤੇ ਤੇਜ਼ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ ਗਿਆ ਔਰ ਨਾਲ ਹੀ ਦੁੱਧ ਵਾਲੇ ਜਿਹੜੇ ਅਲਮੂਨੀਅਮ ਦੇ ਡੱਬੇ ਸੀ, ਉਹਨਾਂ ਨਾਲ ਵੀ ਹਮਲਾ ਕੀਤਾ ਗਿਆ। ਪੁਲਿਸ ਨੇ ਕੇਸ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਜ਼ਖਮੀ ਸਿਪਾਹੀ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਕਿ ਉਹ ਜਮਾਲਪੁਰ ਸਥਿਤ ਪੁਲਿਸ ਕਲੋਨੀ ਦੇ ਰਹਿਣ ਵਾਲੇ ਹਨ, ਜਿਸ ਦਾ ਨਾਮ ਸਿਪਾਹੀ ਗਗਨਦੀਪ ਸਿੰਘ ਨੇ। ਤੇ ਗਗਨਦੀਪ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਉਹ 13 ਨਵੰਬਰ ਨੂੰ ਦਿਨ ਦਾ ਖਤਮ ਕਰਨ ਤੋਂ ਬਾਅਦ ਉਹ ਆਪਣੇ ਦੋਸਤਾਂ ਪ੍ਰਤਾਪ ਸਿੰਘ ਪਿੰਡ ਕਡਿਆਣਾ, ਜਸਪ੍ਰੀਤ ਸਿੰਘ ਉਰਫ ਹੈਪੀ ਪਿੰਡ ਖਾਸੀ ਖੁਰਦ ਅਤੇ ਤੁਸ਼ਾਰ ਦੇ ਨਾਲ ਸਵਿਫਟ ਕਾਰ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਨਾਲ ਲੱਗਦੇ ਬਲਾਚੌਰ ਜਾਣ ਦੇ ਲਈ ਨਿਕਲੇ ਸੀ। ਉਸ ਦਾ ਦੋਸਤ ਪ੍ਰਤਾਪ ਸਿੰਘ ਇੱਕ ਪੁਰਾਣੀ ਕਾਰ ਖਰੀਦਣਾ ਚਾਹੁੰਦਾ ਸੀ ਤੇ ਉਹ ਦੇਖਣ ਲਈ ਬਲਾਚੌਰ ਜਾ ਰਹੇ ਸੀ। ਸਿਪਾਹੀ ਨੇ ਇਹ ਵੀ ਅੱਗੇ ਸ਼ਿਕਾਇਤ ਵਿੱਚ ਦੱਸਿਆ ਕਿ ਜਦੋਂ ਮੱਤੇਵਾੜਾ ਵਿੱਚ ਗੜ੍ਹੀ ਫਜ਼ਲ ਰੋਡ ਪਹੁੰਚੇ ਤਾਂ ਕਾਰ ਸਿਮਰਜੀਤ ਸਿੰਘ ਦੀ ਬਾਈਕ ਨੂੰ ਟੱਚ ਕਰ ਗਈ, ਜਿਸ ਤੋਂ ਬਾਅਦ ਦੁੱਧ ਦੇ ਅਲਮੂਨੀਅਮ ਦੇ ਡੱਬੇ ਜਿਸ ਮੋਟਰਸਾਈਕਲ ਤੇ ਰੱਖੇ ਹੋਏ ਸੀ ਤੇ ਉਹ ਸਾਹਮਣੇ ਤੋਂ ਆ ਰਿਹਾ ਸੀ। ਇਹ ਦੇਖ ਕੇ ਇਲਜ਼ਾਮ ਲੱਗੇ ਕਿ ਸਿਮਰਜੀਤ ਸਿੰਘ ਦੁੱਧ ਵਾਲੇ ਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਆਪਣੇ ਪਿਤਾ ਤੇ ਸਾਥੀਆਂ ਨੂੰ ਵੀ ਬੁਲਾ ਲਿਆ। ਜ਼ਖਮੀ ਸਿਪਾਹੀ ਨੇ ਇਹ ਵੀ ਦੋਸ਼ ਲਗਾਏ ਕਿ ਉਹਨਾਂ ਨੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ। ਇੱਥੋਂ ਤੱਕ ਕਿ ਦੋਸ਼ੀਆਂ ਨੇ ਅਲਮੂਨੀਅਮ ਦੇ ਡੱਬੇ ਵੀ ਉਹਦੇ ਸਿਰ ਤੇ ਮਾਰੇ ਹੈਗੇ, ਜਦ ਕਿ ਉਹਦੇ ਦੋਸਤ ਜਿਹੜੇ ਨਾਲ ਕਾਰ ਵੇਖਣ ਜਾ ਰਹੇ ਸੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਉਹਨਾਂ ਨੇ ਉਹਦੇ ਸਾਥੀਆਂ ਦੇ ਨਾਲ ਵੀ ਕੁੱਟਮਾਰ ਕੀਤੀ ਹੈ। ਇਸ ਤੋਂ ਬਾਅਦ ਉਹ ਕਿਹਾ ਕਿ ਉਹ ਜਦੋਂ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤਾਂ ਉਹ ਫਿਰ ਮੌਕਾ ਵੇਖ ਕੇ ਫਰਾਰ ਹੋ ਗਏ। ਫਿਰ ਉਸਦੇ ਦੋਸਤਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਜ਼ਖਮੀ ਸਿਪਾਹੀ ਨੇ ਲਿਖਤੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਕਿ ਜਦੋਂ ਉਹਦੀ ਕਾਫੀ ਸੱਟਾਂ ਲੱਗੀਆਂ ਸੀ ਤੇ ਫਿਰ ਉਹਦੀ ਸਥਿਤੀ ਨੂੰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਹੋਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਤੇ ਇੱਕ ਨਿਊਰੋ ਹਸਪਤਾਲ ਦੇ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਤਾ ਲੱਗਾ ਕਿ ਉਹਦੇ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ। ਇਸ ਵਜ੍ਹਾ ਨਾਲ ਉਹ ਇੱਕ ਪ੍ਰਾਈਵੇਟ ਹਸਪਤਾਲ 'ਚ ਕਰੀਬ 7 ਦਿਨ ਤੱਕ ਬੇਹੋਸ਼ ਰਿਹਾ। ਜਦੋਂ ਹੋਸ਼ ਆਇਆ ਤਾਂ ਫਿਰ ਉਸਨੇ ਪੁਲਿਸ ਨੂੰ ਆਪਣੇ ਬਿਆਨ ਦਰਜ ਕੀਤੇ, ਜਿਸ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਉਧਰ ਪੁਲਿਸ ਸਟੇਸ਼ਨ ਮਿਹਰਬਾਨ ਦੇ SHO Jagdev Singh ਨੇ ਦੱਸਿਆ ਕਿ ਦੋਸ਼ੀਆਂ ਦੇ ਖਿਲਾਫ BNS ਦੀ ਧਾਰਾ 115(2), 117(2), 109, 351, 351 ਦੀ 2, 351 ਦੀ 3, 191 ਦੀ 3 ਅਤੇ 190 ਦੇ ਤਹਿਤ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਭਾਲ ਕੀਤੀ ਜਾ ਰਹੀ ਹੈ। ਉਧਰ ਜਗਦੇਵ ਸਿੰਘ ਹੋਣਾਂ ਇਹ ਵੀ ਦੱਸਿਆ ਕਿ ਕਾਂਸਟੇਬਲ ਦੇ ਨਾਲ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਦੀ ਪਛਾਣ ਪਿੰਡ ਗੜੀ ਫਜ਼ਲ ਦੇ ਸਿਮਰਨਜੀਤ ਸਿੰਘ, ਉਸ ਦੇ ਪਿਤਾ ਭਗਵਾਨ ਸਿੰਘ ਅਤੇ 3 ਅਣਪਛਾਤੇ ਉਸ ਦੇ ਦੋਸ਼ੀਆਂ ਦੀ ਪਛਾਣ ਹੋ ਚੁੱਕੀ ਹੈ। ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਦੋਸ਼ੀ ਫਿਲਹਾਲ ਫਰਾਰ ਨੇ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਭਾਲ ਕਰ ਰਹੀ ਹੈ। ਲੇਕਿਨ ਫਿਲਹਾਲ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਸਾਹਮਣੇ ਆਇਆ ਕਿ ਇੱਕ ਰੋਡ ਦੇ ਵਿੱਚ ਦੋ ਧਿਰਾਂ ਦੇ ਵਿਚਕਾਰ ਲੜਾਈ ਹੁੰਦੀ ਹੈ ਤੇ ਗੱਲ ਹੱਤਿਆ ਤੱਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਾ ਕਿ ਇਹ ਤਿੰਨ ਜਾਣੇ, ਜਿਹੜਾ ਦੋਧੀ, ਉਹਦਾ ਪਿਤਾ ਤੇ ਉਹਦੇ ਸਾਥੀਆਂ ਨੇ ਜਿਸ ਸਿਪਾਹੀ ਨੂੰ ਕੁੱਟਮਾਰ ਕੀਤੀ ਹੈ, ਜਿਹੜਾ 7 ਦਿਨ ਬੇਹੋਸ਼ ਰਿਹਾ, ਉਹ ਲੁਧਿਆਣਾ ਰੇਂਜ ਦੇ DIG Satinder Singh ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਹੈ, ਮਤਲਬ ਉਹਨਾਂ ਦਾ ਗਨਮੈਨ ਹੈ। ਤੇ ਹੁਣ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕਥਿਤ ਦੋਸ਼ੀਆਂ ਦੇ ਖਿਲਾਫ ਕੇਸ ਦਰਜ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਇਰਾਦਾ ਕਤਲ ਦੀ ਧਾਰਾ ਵੀ ਉਸ ਤੇ ਮੜ੍ਹ ਦਿੱਤੀ ਗਈ ਹੈ, ਕਿਉਂਕਿ ਉਹਦੇ ਸਿਰ ਤੇ ਵੀ ਕਾਫੀ ਸੱਟਾਂ ਲੱਗੀਆਂ ਵਾ ਤੇ ਰੀੜ੍ਹ ਦੀ ਹੱਡੀ ਵੀ ਕਾਫੀ ਥਾਵਾਂ ਤੋਂ ਜ਼ਖਮੀ ਹੋਈ ਹੈ। ਫਿਲਹਾਲ ਪੁਲਿਸ ਨੇ ਚਾਹੇ ਮੁਕੱਦਮਾ ਦਰਜ ਕਰ ਲਿਆ, ਲੇਕਿਨ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।